ਹੈਲੋ ਹਾਏ, ਕਿੱਦਾਂ ਸਾਰੇ, ਕੀ ਹਾਲ ਚਾਲ ਆ? ਤੇ ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਵਲੌਗ ਤੇ। ਬਲੈਕੀ ਆ ਬਾਈ, ਬਲੈਕੀ ਕਿਵੇਂ ਆ? ਹੈਲੋ ਬਲੈਕੀ। ਸੋ ਪਹਿਲਾਂ ਆਪਾਂ ਇਧਰੋਂ ਕੰਮ ਧੰਦਾ ਨਿਬੇੜ ਕੇ, ਠੀਕ ਆ, ਫਿਰ ਚੱਲਾਂਗੇ। ਟੋਏ ਬਹੁਤ ਪੱਟਦੇ ਯਾਰ। ਫਿਰ ਚੱਲਾਂਗੇ ਗਰਾਊਂਡ ਅੱਜ ਟੂਰਨਾਮੈਂਟ ਤੇ। ਬੈਠੀ ਰਹਿ। ਤੇ ਦੋ ਚੋਬਰ ਆਪਣੇ ਆ ਬੈਠੇ ਆ ਤੇ ਜਾਲੀ ਜਿਹਾ ਤਾਂ ਕਰਕੇ ਬਲਰ ਹੋ ਰਿਹਾ। ਸੋ ਯਾਰ ਕਿਸੇ ਕੋਲੇ ਮੇਲ ਹੋਵੇ ਤਾਂ ਦੱਸ ਦਿਓ ਯਾਰ, ਦੋਨੇ ਫੀਮੇਲ ਆ ਭਰਾ। ਤੇ ਇੱਧਰ ਤੁਹਾਡੀ ਨਿਗਾਹ ਜਿਹੀ ਮਰਾ ਦਈਏ ਮਾੜੀ ਕੁ, ਵਾਹਵਾ ਦਿਨ ਹੋ ਗਏ। ਆਹਾ ਹਾ। ਅੱਛਾ, ਉਹਦੇ ਚੋਂ ਬੱਚਾ ਕੱਢ ਲਿਆ। ਆ ਹੁਣ ਬੱਚਾ ਦਿਖਾ ਦਈਏ। ਲਓ ਜੀ, ਲਓ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਖੜ ਜਾ। ਹਾਂ ਬਾਈ, ਆ ਜਾ। ਓਏ ਓਏ ਓ, ਬਸ ਠੰਡਾ ਠੰਡਾ। ਨਾ ਬਾਈ ਨਾ, ਨਾ ਬਈ ਨਾ। ਬੜਾ ਗਰਮ ਆ ਤਾਂ ਯਾਰ। ਇਹ ਕਬੂਤਰ ਕਬੂਤਰ ਹੀ ਆ। ਤੇ ਆ ਲੈ। ਕਿਵੇਂ ਹਲੇ ਤਾਂ ਆ ਵੱਡਾ ਏ, ਆ ਨਵਾਂ ਹੀ ਨਿੱਕਾ ਹੀ ਆ ਤਾਂ। ਹਾਂ ਵੇ, ਇਹਨਾਂ ਦੇ ਠੱਲਾਂ ਪਾਵਾਂਗੇ, ਪਈਆਂ ਆਪਣੇ ਕੋਲੇ। ਤੇ ਓ ਹੋ ਹੋ, ਵਧਾਈਆਂ ਹੋ ਗਈਆਂ ਜੀ, ਵਧਾਈਆਂ ਹੋ ਗਈਆਂ। ਦੋ ਜੋੜਿਆਂ ਨੇ ਬੱਚੇ ਕੱਢ ਲਏ। ਓ ਯਾਰ, ਇਹਨਾਂ ਨੇ ਤਾਂ ਬਾਹਲੀ ਛੇਤੀ ਕੱਢੇ ਬੱਚੇ। ਆ ਫੇਰ ਇੱਧਰ ਆ ਗਏ, ਆ ਤੂੰ ਵੀ ਇੱਧਰ ਆ ਗਈ। ਕੀ ਚੱਕਰ ਆ? ਆਏ ਆਏ ਆਏ, ਕੀ ਚੱਕਰ ਆ ਤੁਹਾਨੂੰ? ਹੈਂ, ਤੂੰ ਵੀ ਆ ਗਿਆ, ਤੂੰ ਵੀ ਆ ਗਿਆ। ਹੈਂ, ਹੱਦ ਆ ਭਾਊ। ਇੱਕ ਮਿੰਟ ਯਾਰ, ਆਹ ਤਾਂ ਕਬੂਤਰ ਦੇ ਉਹ ਫਿਰ ਕਿਹੜਾ? ਅੱਛਾ, ਸੋ ਇਹਨਾਂ ਨੇ ਤਾਂ ਬਈ ਕੱਲ੍ਹ ਪਰਸੋਂ ਦੇ ਵਿੱਚ ਵਿੱਚ ਹੀ ਕੱਢੇ ਆ। ਆਹ ਤਾਂ ਬਾਹਲੇ ਛੋਟੇ ਹਜੇ, ਚਲੋ ਕੋਈ ਨਾ। ਤੇ ਆਹ ਦੇ ਇੱਧਰ, ਤੇ ਇੱਧਰ ਵੀ ਦੇਖ ਹੀ ਲਈਏ। ਆ ਬਸ ਬਸ, ਠੰਡਾ ਰਹਿ, ਠੰਡਾ ਰਹਿ। ਆ ਵੀ ਨਿਕਲਣ ਵਾਲੇ ਹੋਣਗੇ ਬਸ। ਸੋ ਇਹਨਾਂ ਨੂੰ ਹੁਣ ਬਈ ਪੱਕਾ ਇੱਕ ਨੂੰ ਹੱਥ ਤੇ ਗਜਾਵਾਂਗੇ ਤੇ ਦੂਜੇ ਨੂੰ ਆਪਾਂ ਛਤਰੀ ਤੇ। ਸਾਰਿਆਂ ਨੂੰ ਚਾਰ ਹੋ ਗਏ, ਚਾਰਾਂ ਨੂੰ ਛਤਰੀ ਤੇ ਲਾਵਾਂਗੇ। ਬਸ ਉਸ ਤੋਂ ਬਾਅਦ ਫੇਰ ਜੋੜੇ ਆਂਡੇ ਧਰਨ ਵਾਲੇ ਆ, ਠੀਕ ਆ। ਸੋ ਬਸ ਹੁਣ ਭਜਾਈ ਜਾਣੇ ਆਪਾਂ। ਤੇ ਆਹ ਵਾਲਾ ਜੋੜਾ ਵੀ ਟਰਾਈ ਕਰੀਏ ਲਾਉਣ ਦੀ ਆਪਾਂ। ਸੋ ਜੋੜਾ ਕਿਹੜਾ ਹੈਗਾ? ਆ ਮਿਲਿਆ। ਆਹ ਕਬੂਤਰ, ਆਹ ਵਾਲਾ ਯਾਰ, ਆਹ ਆਪਣਾ ਕਬੂਤਰ ਤੇ ਕਬੂਤਰੀ ਲਾਉਣੀ ਇਹਦੇ ਨਾਲ ਆਪਾਂ। ਕਬੂਤਰੀ ਲਾਉਣੀ, ਕਬੂਤਰੀ, ਕਬੂਤਰੀ, ਕਬੂਤਰੀ। ਇਹ ਵਾਲੇ ਆ ਜਾਓ ਕਿਰਾਂ ਜੀ, ਬਾਹਰ ਮਿਲਦੇ ਤੁਹਾਨੂੰ ਕੀ ਆ ਕੇ।
ਆ ਲਓ ਬਈ, ਆਹ ਜੋੜਾ ਲਾਉਣਾ ਆਪਾਂ, ਠੀਕ ਆ। ਤੁਹਾਨੂੰ ਦੱਸਿਆ ਹੀ ਪਹਿਲਾਂ ਵੀ, ਠੀਕ ਆ। ਆ ਕਬੂਤਰੀ ਸਾ ਅਭੀ ਸਰਫਰ ਹੋ ਰਿਹਾ, ਅਭੀ ਸਰਫਰ ਹੋ ਰਿਹਾ, ਠੀਕ ਆ। ਹਾਂਜੀ, ਹੈਂ, ਆਵੇ ਇੱਧਰ। ਹਿਸਾਬ ਵਾਲਾ ਵੀ ਫਰਿੱਜ ਖੋਲਦੀ ਤੇ ਹੋਰ ਕਰ ਦੇ ਇੱਥੇ ਕਿਤੇ ਲਾ ਦਿੰਦੇ ਆ। ਆਇਆ ਨਾ ਮੰਨ ਲਾ ਕਈ ਵਾਰੀ ਫੋਨ ਫਾਨ ਚਾਰਜ ਲਾਉਣਾ ਪੈਂਦਾ, ਫਿਰ ਸਹੀ ਰੱਖਿਆ ਜਾਊਗਾ। ਨਹੀਂ ਨਹੀਂ, ਚਾਰਜ ਤਾਂ ਲੱਗ ਜੂਗਾ, ਮੈਂ ਕਹਿੰਦਾ। ਹਾਂ, ਇਹ ਦੂਜਾ ਲੱਗ ਜੂ ਇੱਧਰ। ਮੈਂ ਕਹਿੰਦਾ ਇੱਕ ਇੱਧਰ ਨਾ ਲਾ ਦਈਏ, ਪਰ ਇੱਧਰ ਕਿਸੇ ਕੰਮ ਦਾ ਨਹੀਂ ਰਹਿਣਾ, ਇੱਥੇ ਹੀ ਸਹੀ ਆ। ਇੱਧਰ ਨੂੰ। ਹਾਂ, ਆਹੋ, ਇੱਧਰ ਆਪਣਾ ਟੇਬਲ ਆ ਗਿਆ ਤਾਂ ਇੱਥੇ ਨਾਲ ਇੱਕ ਅੱਧਾ ਦੂਜਾ ਟੇਬਲ ਆ ਜਾਊਗਾ। ਤੇ ਬਾ ਇੱਧਰ ਮੈਕਸੀ ਵਾਲਾ ਹੋ ਗਿਆ, ਉਧਰ ਫਰਿੱਜ ਵਾਲਾ ਹੋ ਗਿਆ, ਤੇ ਆਹ ਤਾਂ ਬਸ ਹੈਗਾ ਹੀ ਹੈਗਾ। ਬਾਕੀ ਇੱਧਰ ਹੋਲਡਰ ਲੱਗ ਜਾਣਾ ਤਾਂ ਜਿਹੜਾ ਤੇ ਇਹ ਲਾਈਟ ਵਾਲਾ ਹੋ ਜੂ ਸਿਸਟਮ।
ਆਹ ਵੀ ਉਨਾ ਹੀ ਫਰਕ ਕਰਦਾ।
ਹੈਂ?
ਇਹ ਫਰਕ ਉਨਾ ਹੀ ਆ ਇਹਦਾ ਵੀ।
ਆਹ ਇਹਦਾ
ਆਹ ਛੱਡ ਦੇ ਯਾਰ,
ਆਹੀ ਛੱਡਦਾ,
ਇਹਨੂੰ ਬੰਦ ਕਰ। ਉਹ ਗੋਆ ਦਾ ਕੰਮ ਕਰਦਾ।
ਆਹ ਵੀ ਕਰਦਾ। ਉਹ ਇਹਦਾ ਬੰਨਣ ਵਾਲਾ ਹੀ ਤਾਂ, ਹੋਰ ਤਾਂ ਨਹੀਂ ਕੋਈ ਚੱਕਰ। ਹਾਂ, ਓਏ ਲੋ ਬਈ ਮੇਰੇ ਵੀਰੋ, ਅੱਜ ਇਹ ਕਰਤੇ ਆਪਾਂ ਬਾਹਰਲੇ ਪਿੰਜਰੇ 'ਚ। ਤੇ ਬਾਹਰਲੇ ਪਿੰਜਰੇ 'ਚ ਕਿਉਂ ਕਰੇ ਆ? ਇਹਨਾਂ ਨੂੰ ਆਪਣਾ ਦੇਣੀ ਕੱਲ੍ਹ ਨੂੰ ਮਾਲੱਪਾਂ ਦੀ ਦਵਾਈ। ਤੇ ਇਹ ਪਤਾ ਕੀ ਕਰਦੇ ਆ ਰਾਤ ਨੂੰ, ਇੱਧਰਲੇ ਖੁੱਡੇ 'ਚੋਂ ਤੇ ਇੱਧਰਲੇ 'ਚ ਹੋ ਜਾਂਦੇ, ਤੁਹਾਨੂੰ ਪਤਾ ਹੀ ਆ। ਪਤਾ ਨਹੀਂ ਕਿੱਧਰ ਦੀ ਜਾਂਦੇ ਆ, ਮੈਨੂੰ ਹਜੇ ਤੱਕ ਨਹੀਂ ਪਤਾ ਲੱਗਿਆ। ਤੇ ਬਾਕੀ ਆਹ ਸਾਰੇ ਰਹਿ ਗਏ ਵੱਡੇ ਜੋੜੇ ਨੇ, ਚਲੋ ਜਿਵੇਂ ਕੁਛ ਕੁ ਬੱਚੇ ਕੱਢੇ ਆ ਦੋਵਾਂ ਤਿੰਨਾਂ ਦੇ ਹੁਣ ਤੇ ਆਂਡੇ ਧਰੇ ਹੁਣ। ਸੋ ਇਹਨਾਂ ਚੋਂ ਕਿਸੇ ਨੂੰ ਨਹੀਂ ਦਿੰਦੇ ਆਪਾਂ ਵੱਡਿਆਂ ਚੋਂ, ਠੀਕ ਆ। ਇੱਕ ਆਹ ਰਹਿ ਗਿਆ, ਆਹ ਖਾਲੀ ਆ। ਮਤਲਬ ਜਿਹੜੇ ਜਿਹੜੇ ਖਾਲੀ ਆ ਜੋੜੇ ਆਪਾਂ ਧਿਆਨ ਰੱਖਦੇ ਆ ਵੀ ਆਹ ਕਬੂਤਰ ਖਾਲੀ ਆ। ਇੱਕ ਦੋ ਹੋਰ ਹੈਗੇ ਆ, ਜਿਵੇਂ ਆਹ ਹੋ ਗਿਆ ਤੇ ਇੱਕ ਆਹ ਹੋ ਗਿਆ, ਆਹ ਜਿਹੜਾ ਲੈ ਕੇ ਆਂਦਾ ਸੀ, ਸੌਰੀ ਸੌਰੀ। ਤੇ ਆਹ ਕਬੂਤਰੀ ਵੀ ਖਾਲੀ ਆ, ਜਮਾਂ ਖਾਲੀ ਆ, ਠੀਕ ਆ, ਕੱਲੀ ਆ ਇਹ। ਇਹ ਕਬੂਤਰ ਜਿਹੜਾ ਉੱਥੇ ਛੱਡਿਆ ਆਂਦਾ ਆਪਾਂ ਜੱਸ ਕੋਲੇ, ਸਾਡੇ ਵਾਲੇ ਕੋਲੇ, ਮਤਲਬ ਉਹਨੂੰ ਹੀ ਦਵਾਈ ਦਵਾਈ ਦੇ ਕੇ ਸੈੱਟ ਕਰਨ ਵਾਲਾ। ਤੇ ਆਹ ਦਾ ਜੋੜੇ ਦਾ, ਆਹ ਜੋੜਿਆਂ ਤੇ ਆ, ਬਾਕੀ ਸਾਰੇ ਜੋੜਿਆਂ ਤੇ ਆ ਬਾਬੇ। ਸੋ ਇਹ ਇੱਕ ਮਿੰਟ ਬਸ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੋਲਦੇ ਆ ਔਖੇ ਸੌਖੇ ਕਰਕੇ ਕੰਮ।
ਇਹਨਾਂ ਨੂੰ ਛੱਡਦੇ ਆ ਇੱਧਰ। ਸੋ ਇੱਕ ਯਾਰ ਦੂਜਾ ਆ ਗਿਆ ਮੇਰੇ ਹਿਸਾਬ ਨਾਲ, ਇੱਕ ਮਿੰਟ। ਇਹ ਆਹ ਕਬੂਤਰ ਦੂਜਾ ਆ ਗਿਆ ਵੱਡਾ। ਹਾਂ, ਆਹ ਵੱਡਾ ਆ ਗਿਆ ਸੱਚ, ਇਹਨੂੰ ਨਹੀਂ ਲੈਣਾ ਸੀ, ਇਹਦਾ ਭੁਲੇਖਾ ਪੈ ਗਿਆ ਮੈਨੂੰ। ਇਹ ਬੱਚਿਆਂ ਵਾਲਾ ਕਬੂਤਰੀ ਦੇ ਭੁਲੇਖੇ ਨਾਲ ਮੈਂ ਲੈ ਆਇਆ ਇਹ ਕਬੂਤਰ। ਸਾਹਮਣੇ ਜਿਹੜੇ ਉਹ ਬੱਚੇ ਕੱਢੇ ਵੇ ਆ, ਉੱਥੇ ਜਾਊਗਾ ਇਹ। ਇਹ ਓਏ ਉਹਨਾਂ ਦਾ ਇਹ ਪਿਓ ਆ, ਠੀਕ। ਤੇ ਬਾਕੀ ਸਾਰੇ ਦੂਜੇ ਆ ਜੋੜਿਆਂ ਵਾਲੇ, ਸਾਰੇ ਆ ਜੋੜਿਆਂ ਵਾਲੇ ਰਹਿ ਗਏ। ਇੱਕ ਅੱਧਾ ਕੋਈ ਹੋਊ ਮੇਰੇ ਹਿਸਾਬ ਨਾਲ ਤਾਂ ਜੋੜਿਆਂ ਵਾਲੇ ਆ, ਸਾਰੇ ਜੋੜਿਆਂ ਵਾਲੇ ਆ ਇਹ। ਇਹਦਾ ਉਹ ਪੂਰੇ ਹੋਣਗੇ ਜਮਾਂ, ਹਿਸਾਬ ਲਾ ਲਓ ਕੰਮ ਬਰੋਬਰ ਤੇ ਆ ਜਮਾਂ, ਠੀਕ ਆ। ਸੋ ਇਹ ਸਾਰੇ ਜੋੜਿਆਂ ਵਾਲੇ, ਦੋਵਾਂ ਦੇ ਆਂਡੇ ਧਰੇ, ਇੱਕ ਇਹਦੇ 'ਚ ਧਰਿਆ ਵਾ, ਇੱਕ ਉਹ ਉੱਥੇ ਬੱਚੇ ਕੱਢਿਆ, ਇੱਕ ਆਹ ਬੱਚੇ ਕੱਢਿਆ ਇੱਥੇ ਹੋ ਗਏ, ਠੀਕ ਆ। ਇਹ 1 2 3 4 ਹੋ ਗਏ, ਗਿਣ ਲੈਂਦੇ 1 2 3 4 5 6 7 8 9 10 11 12 13। ਤੁਹਾਡੀ ਭੈਣ ਇਹ ਤਾਂ ਬਾਹਲੀ ਵੱਧ ਗਏ। ਇਹ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਇੱਕ ਦਾ ਆਵੇ ਬੈਠਾ। ਇੱਕ ਮਿੰਟ, ਇੱਕ ਮਿੰਟ, ਇੱਕ ਹੋਰ ਫੜਿਆ ਗਿਆ, ਫੜਿਆ ਗਿਆ, ਫੜਿਆ। ਇਹ ਨਹੀਂ, ਨਹੀਂ, ਆ ਵੀ ਜੋੜੇ ਵਾਲਾ ਹੀ ਆ। ਆ ਨਹੀਂ ਜੋੜਿਆਂ ਵਾਲਾ ਬਾਬੇ, ਆਪਣਾ ਕਬੂਤਰ ਦੂਜਾ ਵਾ, ਠੀਕ ਆ। ਆ ਵੀ ਘਰੇ ਪੱਠਾ ਕੱਢ ਕੇ ਲਾਲ ਚੀਨਾ ਵੱਡਾ ਹੋਇਆ ਵਾ ਬਾਈ। ਕਬੂਤਰੀ ਆ ਇਹ ਸੱਚ, ਇਹ ਤਾਂ ਕਬੂਤਰੀ ਆ, ਆਹ ਵਾਲੀ ਕਬੂਤਰੀ ਆ। ਹਨੇਰਾ ਜਿਹਾ ਹੋ ਗਿਆ, ਮੈਨੂੰ ਦਿਖਦਾ ਨਹੀਂ। ਤੇ ਬਸ ਆ ਵੀ ਵੱਡਾ ਹੀ ਆ, ਇਹ ਆ ਵੀ ਵੱਡਾ, ਆ ਵੀ ਕਬੂਤਰੀ ਤੇ ਆ ਵੀ ਤੇ ਉਹ ਵੀ ਤੇ ਉਹ ਵੀ। ਹਾਂ, ਹੁਣ ਓਕੇ ਆ ਕੰਮ, ਸਹੀ ਆ। ਹੁਣ ਪੂਰੇ ਹੋ ਗਏ ਜੋੜਿਆਂ ਵਾਲੇ ਬਾਈ ਸਾਰੇ, ਠੀਕ ਆ। ਉਹ ਬੈਠਾ ਜਿਹੜਾ, ਇਹ ਆ ਬੈਠਾ, ਆ ਵੀ, ਆ ਵੀ, ਆ ਵੀ ਤੇ ਆ ਵੀ ਤੇ ਆ ਵੀ, ਆ ਵੀ ਤੇ ਆ ਵੀ। ਓਕੇ ਆ ਕੰਮ ਬਾਬੇ, ਸਾਰਿਆਂ ਦਾ ਕੰਮ ਓਕੇ ਆ। ਜਿਹੜਾ ਕੀ ਗੱਲ ਆ, ਆਹ ਕਬੂਤਰ ਜਿਹੜਾ ਜੋੜਾ ਲਾਉਣਾ ਆਪਾਂ ਉਹ ਵਾਲਾ, ਇਹ ਮੈਨੂੰ ਠੱਲ ਤੋਂ ਪਤਾ ਲੱਗਿਆ ਇਹਦਾ। ਤੇ ਆ ਜਾ ਬਾਈ, ਆ ਹੋ ਗਏ ਸਾਰੇ ਇੱਧਰ। ਇਹ ਜਾਲੀ 'ਚ ਹੁਣ ਤੁਹਾਨੂੰ ਦੱਸਿਆ ਜਿਵੇਂ ਕਿਉਂ ਕਰਤੇ। ਉਹਨਾਂ ਨੂੰ ਅੱਜ ਆ ਕੇ ਮੈਂ ਸਾਰਿਆਂ ਨੂੰ ਗੁੜ ਵਾਲਾ ਪਾਣੀ ਦੇ ਦਿੰਦਾ, ਠੀਕ ਆ। ਮਿੱਠਾ ਭਿਉਂ ਕੇ ਐਨ ਚੰਗੀ ਤਰ੍ਹਾਂ। ਕਿੰਨੇ ਹੋ ਗਏ? 2 3 4 5 6 7 8 9 10 11 12 13 14 15 16 17, 17 ਬੱਚੇ ਹੋ ਗਏ ਸਾਰੇ। ਇਹਨਾਂ ਚੋਂ ਦੋ, ਇੱਕ ਜੋੜਾ, ਇੱਕ ਉਹ ਵੱਡਾ ਕਬੂਤਰ, ਬਸ ਬਾਕੀ ਸਾਰੇ ਗਜਾਵਾਂਗੇ ਆਪਾਂ ਜਿਹੜੇ ਮਰਜ਼ੀ। ਹੁਣ ਆ ਹੋ ਗਿਆ ਤੇ ਇਹ ਕਿਹੜਾ ਲਿਆਂਦਾ ਮੈਂ? ਓਏ, ਆਹ ਤਾਂ ਸੂਰਜ ਗਲਤ ਲਿਆਂਦਾ, ਸੌਰੀ ਦਿਓ।
ਇਹਦੇ ਤਾਂ ਬੱਚੇ ਕੱਢੇ ਆ ਮੇਰੇ ਹਿਸਾਬ ਨਾਲ। ਕਿੰਨੇ ਨੰਬਰ ਵਾਲਾ ਠੱਲ ਵਾਲਾ ਇਹ? ਇੰਨਾ ਦੋ ਪੱਲੇ 'ਚ ਰੰਗ। ਆਹ ਗਲਤ ਹੋ ਗਿਆ, ਇੱਕ ਗਲਤ ਹੋ ਗਿਆ ਕੰਮ। ਆ ਇਹਦੇ ਭੁਲੇਖੇ ਲਿਆਂਦਾ ਸੀ ਮੈਂ ਬਈ, ਆਹ ਕਬੂਤਰੀ ਦੇ ਭੁਲੇਖੇ, ਲਾਲ ਚੀਨੀ ਦੇ। ਆ ਵੀ ਲਾਲ ਚੀਨਾ ਸੇਮ ਖੱਟੀਆਂ ਖੱਟੀਆਂ ਦੇ ਤੇ। ਓਕੇ ਓਕੇ, ਕੰਮ ਗਲਤ ਹੋ ਗਿਆ, ਹੁਣ ਸੈੱਟ ਆ। ਮਤਲਬ ਹੋ ਗਏ 16 ਵਿੱਚੋਂ ਇੱਕ ਜੋੜਾ, ਇੱਕ ਵੱਡਾ ਕਬੂਤਰ, ਬਾਕੀ ਸਾਰੇ ਗਜਾਉਣ ਵਾਲੇ ਆ। ਤੇ ਉਦੋਂ ਨੂੰ ਆਹ ਬੱਚੇ ਵੀ ਹੋ ਜਾਣਗੇ ਵੱਡੇ, ਇਹ ਜਿਹੜੇ ਆ ਦੋ ਚਾਰ ਨਿਕਲਿਆ ਹੋਵੇ, ਠੀਕ ਆ, ਸਮਝ ਕੇ ਨਾ ਆ ਲਾ। ਤੇ ਬਾਕੀ ਸਾਰੇ ਸੈੱਟ ਆ। ਇਹਦਾ ਜੋੜਾ ਕਿਹੜਾ, ਉਹ ਬਹਿ ਜੂ ਆਪੇ, ਹੋ ਗਿਆ ਸੈੱਟ। ਤੇ ਇੱਧਰ ਕੱਲਾ ਸਰਾਜਾ ਰਹਿ ਗਿਆ, ਕਿੱਧਰ ਗਿਆ? ਉਹ ਬੈਠਾ, ਦੇਖ ਗਿਆ ਨਾ। ਤੇ ਬਾਕੀ ਕੰਮ ਓਕੇ ਆ ਹੁਣ, ਠੀਕ ਆ। ਤੇ ਇੱਧਰ ਵੀ ਸੈੱਟ ਆ ਮੁੰਡਿਓ, ਸੈੱਟ ਆ ਬਈ। ਯਾਰ ਇੱਧਰ ਵੀ ਮੇਲ ਲੈ ਕੇ ਆਉਣਾ ਆਪਾਂ ਲੱਭ ਕੇ ਕਿਤੋਂ। ਤੇ ਹੁਣ ਆਪਣਾ ਟਾਈਮ ਹੋ ਗਿਆ ਉਹਨਾਂ ਦਾ ਗੇੜਾ ਕਢਾ ਲਿਆਉਂਦਾ। ਤੇ ਚੱਲਦੇ ਆਪਾਂ ਮੁੜ ਕੇ, ਬਹੁਤ ਗਰਮੀ ਬਹੁਤ ਲਾਈ ਪਈ ਆ। ਸੋ ਚੱਲਦੇ ਆ ਬਾਈ ਗੇੜਾ ਕਢਾਉਣ। ਹਾਂਜੀ, ਚੱਕੋ ਪਰੌਠਾ, ਚਲੋ। ਓਏ ਚੱਲ ਪੁੱਤੋ। ਨਾ ਮੇਰੇ ਬੁੱਗੇ, ਨਾ ਮੇਰੇ ਬੁੱਗੇ, ਨਾ ਮੇਰੇ ਬੁੱਗੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਚਲੋ। ਯਾ ਕਿੱਧਰ ਫਸ ਫੁਸ ਗਿਆ। ਆਈ ਆਈ ਆਈ, ਪੈਰ 'ਚ ਪਾਣੀ 'ਚ ਖੜ ਜਾਈ ਯਾਰ, ਇੱਧਰ ਤਾਂ ਬੜਾ ਚਿੱਕੜ ਹੋਇਆ ਪਿਆ ਕੰਮ ਬਈ। ਬੜਾ ਮੀਂਹ ਆਇਆ ਅੱਜ ਤਾਂ, ਅੱਜ ਤਾਂ ਸਿਰਾ ਹੋ ਗਿਆ। ਖੜਿਆ, ਸਿੱਧਾ ਨਹੀਂ ਤੁਰਦਾ, ਇਹਨੂੰ ਪਤਾ ਨਹੀਂ ਗੰਦੀ ਆਦਤ ਆ ਜਾਉਣੇ ਨੂੰ। ਜਾਉਣਿਆ ਤੇਰੇ ਲਫੇੜੇ ਪੈ ਸਕਦੇ ਆ ਓਏ, ਜਿਹੜੀਆਂ ਤੂੰ ਪੁੱਠੀਆਂ ਹਰਕਤਾਂ ਕਰਦਾ ਯਾਰ। ਮੋਹਲਾ ਇੱਕ ਤਾਂ ਟਾਈਮ ਨਾਲ ਹੀ ਭੱਜ ਜਾਂਦਾ ਵਾ। ਚੱਲ ਯਾਰ, ਬਹੁਤ ਅੱਜ ਨਾ ਸੈੱਟ ਜਿਹਾ ਨਹੀਂ ਸਰੀਰ, ਮੈਂ ਕਹਿੰਦਾ ਚੱਲ ਗਈ। ਆ ਜਾਓ ਯਾਰ, ਚਲੋ ਯਾਰ ਪੁੱਤ, ਚਾਉਣੇ ਆ ਜਾਓ, ਟੋਨੀ, ਚੱਲ ਪੁੱਤ, ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ, ਚੱਲ। ਚਲੋ, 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 ਸਿੱਧੇ ਚਲੋ। ਆ ਹਾਈਵੇ ਕ੍ਰਾਸ ਕਰਨ ਦਿਓ ਮੈਨੂੰ, ਜਿਹੜਾ ਟੁੱਟਿਆ ਵਾ, ਪਾਣੀ ਟੁੱਟਿਆ ਵਾ ਜਿਹੜਾ, ਹੜ੍ਹ ਆਏ ਵਾ। ਇਹ ਖੜ ਜਾ। ਲੈ ਗਈ। ਓਏ, ਢਲਕ ਪਿਆ ਸੀ। ਆ ਜਾ। ਇਹ ਮੂੰਹ ਬਣਾਉਣ ਕੇ ਖੜ ਦਿਓ ਯਾਰ, ਮੇਰਾ ਤਾਂ ਧਿਆਨ ਚਾਨਣ ਇੰਨਾ, ਫੇਰ ਵੀ ਮੂੰਹ ਭਰ ਜਾਣਾ ਸੀ।
ਲਓ ਜੀ, ਪਾਣੀ ਕਿੱਧਰੋਂ ਜਾ ਰਿਹਾ? ਲੀਕ ਹੋ ਰਿਹਾ ਕਿ? ਅਰੇ ਰੇਤੇ ਤੋਂ ਲੀਕ ਹੋ ਰਿਹਾ ਹੈ। ਅਰੇ ਛੋਕਰਾ, ਇਹਦੇ ਚ ਨਹੀਂ ਰੱਖਤਾ ਮੈਂ, ਟੁੱਟ ਪਤਾ ਨਹੀਂ ਕਿੱਧਰੋਂ ਗਿਆ ਹੈ। ਚਲੋ ਕੋਈ ਨਾ, ਤੇ ਓਨੇ ਟਾਈਮ 'ਚ ਆਪਾਂ ਛੇਤੀ ਛੇਤੀ ਇਹਨੂੰ ਕਰਕੇ ਤੇ ਦੇ ਕੇ, ਜਿੰਨਾ ਟਾਈਮ ਪਾਣੀ ਲੀਕ ਹੋਣ ਦੇ ਪਹਿਲਾਂ ਪਹਿਲਾਂ ਹੀ ਆਪਾਂ ਇਹਨਾਂ ਦਾ ਟਰੀਟਮੈਂਟ। ਪਹਿਲਾ ਪਹਿਲਾ ਜਾਨਵਰ ਆਹੀ ਪਹਿਲਾਂ ਆਉਣ ਦਾ ਨੌਰ ਪੱਠਾ, ਜਿਹੜਾ ਕਿਸੇ ਤੋਂ ਲੈ ਕੇ ਆਂਦਾ ਆਪਾਂ ਬਾਈ ਆਂਚੇ ਕਢਾਉਣ ਨੂੰ। ਮਾੜਾ ਚੈੱਕ ਕਰਿਓ ਕਿਵੇਂ ਆ। ਕਿੰਨੇ ਰਾਇਆ ਸ਼ੌਂਕ ਤੁਹਾਨੂੰ ਸਵੇਰੇ ਕਰਾਵਾਂਗੇ, ਬਸ ਹੁਣ ਤੁਹਾਨੂੰ ਅਪਡੇਟ ਦੇ ਦੇਣਾ, ਠੀਕ ਆ। ਆਹ ਦੇਣ ਲੱਗਿਆ ਗੁੜ ਥੋੜਾ ਥੋੜਾ, ਨਾਲ ਪਾਣੀ। ਓਕੇ, ਠੀਕ ਆ। ਮੈਂ ਲਓ ਬਈ, ਅੱਜ ਇਹਨਾਂ ਨੂੰ ਦੇਤਾ, ਜਿਨ੍ਹਾਂ ਦੇ ਦਾਣੇ ਦੂਣੇ ਵੱਧ ਖਾਦੇ ਸੀ, ਵਿੱਚ ਕੁਛ ਕੁ ਰਹਿ ਗਏ, ਉਹਨਾਂ ਨੂੰ ਸਵੇਰੇ ਦੇਵਾਂਗੇ। ਸਵੇਰੇ ਮਤਲਬ ਕੇਰਾਂ ਦੇ ਕੇ ਸਦੇ ਤੇ ਬਾਅਦ ਚ 10 ਕੁ ਵਜੇ ਤੱਕ ਦਵਾਈ ਲਾ ਦਾਂਗੇ, ਠੀਕ ਆ। ਦਵਾਈ ਮੇਰੀ ਭਿਉਂਤੀ ਪਈ ਆ ਤੇ ਮਿਲਦੇ ਆ ਤੁਹਾਨੂੰ ਫਿਰ ਸਵੇਰੇ। ਓਕੇ ਬਾਈ, ਟਾਟਾ, ਪਿਆਰ ਬਣਾਈ ਰੱਖੋ, ਲਾਈਕ, ਸ਼ੇਅਰ, ਸਬਸਕ੍ਰਾਈਬ।